ਬਚਨ ਬਖਸ਼ਿਸ਼ ਕਰਦੇ ਨੇ, ਭਾਈ ਮੰਝ, ਸਿੱਖੀ ਦੇ ਉੱਤੇ ਸਿੱਖੀ ਨਹੀਂ ਟਿਕਿਆ ਕਰਦੀ। ਭਾਈ ਮੰਝ ਨੂੰ ਇੰਨੀ ਕੁ ਗੱਲ ਸਮਝ ਦੇ ਵਿੱਚ ਆ ਗਈ ਕਿ ਸਿੱਖੀ ਤੇ ਸਿੱਖੀ ਕਿਉਂ ਨਹੀਂ ਟਿਕਦੀ। ਲੋਕਾਂ ਦੀ ਪਰਵਾਹ ਕੀਤੇ ਬਿਨਾਂ ਭਾਈ ਮੰਝ ਨੇ ਆਪ ਦੇ ਘਰ ਦੇ ਵਿੱਚੋਂ ਕਬਰਾਂ ਕੱਢ ਕੇ ਬਾਹਰ ਮਾਰੀਆਂ ਕਿ ਹੁਣ ਮੈਂ ਗੁਰੂ ਦੇ ਘਰ ਦਾ ਸਿੱਖ ਬਣਨਾ ਹੈ। ਲੋਕਾਂ ਬੜਾ ਮੰਦਾ ਚੰਗਾ ਆਖਿਆ। ਭਾਈ ਮੰਝ ਕਹਿੰਦੇ ਨੇ, ਹੁਣ ਨਹੀਂ ਪਰਵਾਹ, ਹੁਣ ਤਾਂ ਗੁਰੂ ਦੇ ਚਰਨਾਂ ਦੀ ਸੰਗਤ ਪ੍ਰਾਪਤ ਹੋ ਗਈ, ਹੁਣ ਤਾਂ ਇਹਦੇ ਬਦਲੇ 'ਚ ਭਾਵੇਂ ਕਿੰਨਾ ਕੁਝ ਸੁਣਨ ਨੂੰ ਮਿਲ ਜੇ ਮੈਂ ਸੁਣ ਲਊਂ, ਕਿੰਨੇ ਨੁਕਸਾਨ ਚੱਕਣ ਨੂੰ ਮਿਲ ਜਾਣ ਮੈਂ ਚੱਕ ਲਊਂਗਾ, ਪਰ ਐਸਾ ਗੁਰੂ ਕਿਤੇ ਵੱਡਿਆਂ ਭਾਗਾਂ ਦੇ ਨਾਲ ਨਸੀਬ ਹੁੰਦਾ ਹੈ। ਮੈਂ ਆਪਣੇ ਇਸ ਗੁਰੂ ਦਾ ਪੱਲਾ ਨਹੀਂ ਛੱਡਣਾ। ਤੇ ਅੱਜ।